ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਚਾਰ, ਮਹੀਨਾ ਹੈਗਾ ਨੌਵਾਂ ਦੋ ਹਜ਼ਾਰ ਪੱਚੀ, ਤੇ ਆਪਾਂ ਜਿਹੜੇ ਇੱਥੇ ਰੁਕੇ ਸੀਗੇ ਇਸ ਮੰਦਿਰ ਦੇ ਵਿੱਚ, ਤੇ ਬਹੁਤ ਸੋਹਣੀ ਲੋਕੇਸ਼ਨ ਹੈ। ਇਧਰੋਂ ਤਾਂ ਇਹ ਨਦੀ ਜਾਂਦੀ ਹੈ, ਇੱਕ ਨਦੀ ਉਧਰੋਂ ਹੋਰ ਆਉਂਦੀ ਹੈ। ਤੇ ਇੱਥੇ ਅੱਜ ਸੀਗਾ ਭੰਡਾਰਾ, ਤੇ ਰਾਤ ਵੀ ਆਪਾਂ ਨੂੰ ਪ੍ਰਸ਼ਾਦਾ ਪਾਣੀ ਇੱਥੇ ਛਕਣ ਨੂੰ ਮਿਲ ਗਿਆ ਸੀਗਾ। ਤੇ ਉਸ ਤੋਂ ਬਾਅਦ ਯੁਵਰਾਜ ਕਹਿੰਦਾ ਭੰਡਾਰਾ ਛਕ ਕੇ ਜਾਣਾ, ਤੇ ਤਕਰੀਬਨ ਬਾਰਾਂ ਕੁ ਵਜੇ ਤੁਰਾਂਗੇ ਤੇ ਦੇਖਦੇ ਹਾਂ ਅੱਗੇ ਕਿੱਥੇ ਰੁਕਦੇ ਹਾਂ। ਅੱਗੇ ਚੜ੍ਹਾਈ ਹੈਗੀ ਹੈ ਕਿ ਕਾਫੀ ਪੰਦਰਾਂ ਕਿਲੋਮੀਟਰ ਚੜ੍ਹਾਈ ਆ, ਉਸ ਤੋਂ ਬਾਅਦ ਜਿਹੜੀ ਢਲਾਣ ਹੋ ਸਕਦਾ ਹੋਵੇ, ਅੱਗੇ ਜਾ ਕੇ ਪਤਾ ਲੱਗਣਾ। ਠੀਕ ਹੈ, ਜੁੜੇ ਰਹੋ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ। ਇੱਥੇ ਭੰਡਾਰਾ ਸੀਗਾ ਜੀ, ਤੇ ਇੱਥੇ ਬਾਬਾ ਜੀ ਜਿਹੜਾ ਖਾਣਾ ਦਾਣਾ ਤਿਆਰ ਕਰ ਰਹੇ ਆ, ਭੱਠੀਆਂ ਚੱਲ ਰਹੀਆਂ ਜੋਰੋ ਜੋਰ। ਪਾਣੀ ਦੇ ਕਿਨਾਰੇ ਬਹੁਤ ਸੋਹਣੀ ਘੈਂਟ ਜੀ ਲੱਗ ਰਹੀ ਆ, ਜੀ ਲੱਗਿਆ ਪਿਆ, ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਵਧੀਆ ਚੰਗੇ ਲੋਕ ਹੈਗੇ। ਟਾਈਮ ਜੀ ਇਸ ਵੇਲੇ ਕਿਹੜਾ ਬਾਰਾਂ ਕੁ ਵੱਜਣ ਵਾਲੇ ਹੋਣੇ ਆ, ਪੌਣੇ ਕੁ ਬਾਰਾਂ ਦਾ ਟਾਈਮ ਹੋਣਾ ਹੈਗਾ। ਤੇ ਆਪਾਂ ਜਿਹੜਾ ਇੱਥੋਂ ਹੁਣ ਚਾਲੇ ਪਾ ਰਹੇ ਆ, ਸਾਈਕਲ ਸੂਕਲ ਕੱਸ ਲਏ ਆਪਾਂ ਤੇ ਚੱਲਦੇ ਆ ਅੱਗੇ ਸਫ਼ਰ ਤੇ। ਅੱਗੇ ਚੱਲਾਂਗੇ ਜੀ ਆਪਾਂ ਰੀਠਾ ਸਾਹਿਬ ਵੱਲ, ਇੱਥੋਂ ਕੁ ਤਕਰੀਬਨ ਦੋ ਸੌ ਕਿਲੋਮੀਟਰ ਆ। ਤੇ ਜੁੜੇ ਰਹੋ ਬਲੌਗ ਦੇ ਨਾਲ। ਲੈ, ਇਹ ਵੀ ਬਾਪ ਦਾ ਰੋਡ ਬਣਾਈ ਬੈਠਾ। ਹਾਂਜੀ, ਅੱਜ ਰਾਤ ਆ ਜਿਹੜੀ ਆਪਾਂ ਇੱਥੇ ਆ ਹਨੂਮਾਨ ਜੀ ਦਾ, ਬਜਰੰਗ ਬਲੀ ਜੀ ਦਾ ਮੰਦਿਰ ਆ, ਇੱਥੇ ਕੱਟਾਂਗੇ। ਤੇ ਇੱਥੇ ਰਾਮਲੀਲਾ ਦੀ ਤਿਆਰੀ ਵੀ ਹੁੰਦੀ ਆ, ਬੱਚੇ ਪਹੁੰਚੇ ਹੋਏ ਆ। ਸ਼ਾਇਦ ਕਿਸੇ ਅੱਜ ਨਹੀਂ ਹੋਏਗੀ, ਅੱਜ ਇੱਥੇ ਜਿਹੜੀ ਇੱਕ ਇਹਨਾਂ ਦੀ ਮਾਤਾ ਸੀ ਕੋਈ ਵੱਡੀ ਬਜ਼ੁਰਗ ਕੋਈ, ਉਹ ਗੁਜ਼ਰ ਗਈ, ਤੇ ਅੱਜ ਦੀ ਜਿਹੜੀ ਰਾਮਲੀਲਾ ਦੀ ਤਿਆਰੀ ਨਹੀਂ ਕਰਨਗੇ। ਤੇ ਅੱਜ ਇਹ ਰਾਮਲੀਲਾ ਦੇਖ ਲਓ ਆਪਦੀ ਬਣਾਈ ਜਾਂਦੇ ਆ ਇਹ। ਅਸੀਂ ਵੀ ਬੈਠੇ ਆ ਕੋਲੇ ਇਹਨਾਂ ਦੇ। ਤੇ ਕਿਹੜੀ ਜਗ੍ਹਾ ਹੈ?
ਦਵਾਰ ਹਾਟ।
ਦਵਾਰ ਹਾਟ।
ਹਾਂ, ਦਵਾਰ ਹਾਟ।
ਦਵਾਰ ਹਾਟ। ਤੇ ਅੱਜ ਜਿਹੜੀ ਆਪਾਂ ਰਾਤ ਇੱਥੇ ਹੀ ਕੱਟਣੀ ਹੈ ਜੀ। ਅੱਗੇ ਦੇਖਦੇ ਆਂ ਜੀ ਰਾਣੀ ਖੇਤ ਤੱਕ ਜਾਂ ਕਿੱਥੇ ਕੁ ਤੱਕ ਆਪਾਂ ਜਿਹੜਾ ਪਹੁੰਚ ਸਕਦੇ ਆਂ, ਉੱਥੇ ਤੱਕ ਪਹੁੰਚਣ ਦੀ ਜ਼ਰੂਰ ਆਪਾਂ ਜ਼ੋਰ ਲਾਵਾਂਗੇ। ਤੇ ਕਾਫੀ ਦੂਰ ਹੈ ਇੱਥੋਂ ਹਜੇ, ਮੰਨ ਕੇ ਚੱਲੋ ਰੀਠਾ ਸਾਹਿਬ ਹੈਗਾ ਇੱਕ ਸੌ ਅੱਸੀ ਪਚਾਸੀ ਕਿਲੋਮੀਟਰ ਲਗਭਗ ਲੱਗ ਹੀ ਜਾਣਾ ਹਫ਼ਤੇ ਦੇ ਨੇੜ ਗੇੜ। ਤੇ ਜੁੜੇ ਰਿਹਾ ਕਰੋ ਬਲੌਗ ਨਾਲ ਤੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਲਾਈਕ ਕਮੈਂਟ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।